ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਆਸ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅ ਦੋਸਤੋ ਅੱਜ ਅਸੀਂ ਤੁਹਾਡੇ ਨਾਲ ਅਮਰ ਸਿੰਘ ਚੁੰਕੀਲਾ ਅਤੇ ਬੀਬਾ ਅਮਰਜੋਤ ਜੀ ਦੀ ਇੱਕ ਬੜੀ ਹੀ ਦੁਰਲਭ ਵੀਡੀਓ ਲੈ ਕੇ حاضر ਹੋਈਆਂ ਉਹ ਵੀਡੀਓ ਜਿਹਦਾ ਜਿਹੜਾ ਹਿੱਸਾ ਅਸੀਂ ਅੱਜ ਪਾਉਣ ਲੱਗੇ ਹਾਂ ਉਹ ਤੁਸੀਂ ਪਹਿਲਾਂ ਕਦੇ ਕਿਸੇ ਵੀ ਚੈਨਲ ਤੇ ਨਹੀਂ ਵੇਖਿਆ ਹੋਵੇਗਾ ਇਹ ਵੀਡੀਓ ਹੈਗੀ ਹੈ ਦੋਸਤੋ ਬਹਿਰੀਨ ਦੀ ਜਦੋਂ ਚਮਕੀਲਾ ਅਮਰਜੋਤ ਅਤੇ ਉਹਨਾਂ ਦੀ ਪਾਰਟੀ ਆਪਣੇ ਅਰਬ ਕੰਟਰੀ ਦੇ ਟੂਰ ਤੇ ਜਾਂਦੇ ਨੇ ਤੇ ਬਹਿਰੀਨ ਦੀ ਇਹ ਵੀਡੀਓ ਹੈ ਜੀ ਇਹਦਾ ਕੁਝ-ਕੀ ਹਿੱਸਾ ਤੁਸੀਂ ਪਹਿਲਾਂ ਵੇਖਿਆ ਹੋਇਆ ਹੈ ਜੀ ਕਾਫੀ ਸਾਲਾਂ ਤੋਂ ਇੱਥੇ ਇੰਟਰਨੈਟ ਤੇ ਪਿਆ ਪਰ ਜਿਹੜਾ ਅੰਸ਼ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਦੂਮੇ ਕੀ ਅਸੀਂ ਦੁਬਈ ਦਾ ਇੱਕ ਤੁਹਾਨੂੰ ਦਿਖਾਇਆ ਸੀ ਚਮਕੀਲਾ ਜੀ ਦੇ ਐਂਟਰੀ ਦਾ ਜਿਹੜਾ ਪਾਰਟ ਦਿਖਾਇਆ ਸੀ ਇਸੇ ਤਰ੍ਹਾਂ ਅੱਜ ਅਸੀਂ ਬਹਿਰੀਨ ਦਾ ਮਤਲਬ ਉਹ ਅੰਸ਼ ਵਿਖਾਉਣ ਜਾ ਰਹੇ ਹਾਂ ਤੁਹਾਨੂੰ ਜਿਹੜਾ ਮਤਲਬ ਪੂਰੇ ਖਾੜੇ ਦੇ ਵਿੱਚੋਂ ਤਕਰੀਬਨ ਕੱਟਿਆ ਗਿਆ ਸੀ ਇਹਦੇ ਵਿੱਚ ਗੱਲ ਇਹ ਹੈ ਵੀ ਚਮਕੀਲਾ ਜੀ ਹੋ ਰਹੀ ਆਪਣਾ ਗੀਤ ਖਤਮ ਕਰਕੇ ਹਟਦੇ ਨੇ ਤੇ ਪਿੱਛੋਂ ਪ੍ਰਮੋਟਰ ਨੇ ਜਿਹੜੇ ਉਹ ਆਉਂਦੇ ਨੇ ਤੇ ਮਤਲਬ ਚਮਕੀਲਾ ਜੀ ਵਾਸਤੇ ਉਹਨਾਂ ਦੀ ਤਾਰੀਫ਼ ਦੇ ਵਿੱਚ ਇੱਕ ਬਹੁਤ ਖੂਬਸੂਰਤ ਸ਼ੇਅਰ ਬੋਲਦੇ ਨੇ ਦੋਸਤੋ ਇਹ ਸ਼ੇਅਰ ਹੁੰਦਾ ਭਾਵੇਂ ਥੋੜੇ ਜੇ ਸ਼ਬਦਾਂ ਦਾ ਹੀ ਹੈ ਪਰ ਹੁੰਦਾ ਇਹ ਬਹੁਤ ਹੀ ਖੂਬਸੂਰਤ ਹੈ ਦੋਸਤੋ ਇਹ ਸ਼ੇਅਰ ਸੁਣ ਕੇ ਜਿੱਥੇ ਸਾਹਮਣੇ ਬੈਠੇ ਲੋਕਾਂ ਨੇ ਤਾੜੀਆਂ ਮਾਰੀਆਂ ਉਸ ਦੇ ਨਾਲ-ਨਾਲ ਚਮਕੀਲਾ ਅਤੇ ਅਮਰਜੋ ਜੀ ਨੇ ਵੀ ਖੁੱਲ ਕੇ ਤਾੜੀਆਂ ਮਾਰੀਆਂ ਤਾਂ ਆਓ ਉਹ ਖੂਬਸੂਰਤ ਸ਼ੇਅਰ ਥੋਡੇ ਸਾਰਿਆਂ ਦੇ ਰੂਬਰੂ ਕਰੀਏ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਜੇ ਚੰਗੀ ਲੱਗੀ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਆਜੋ ਸ਼ੁਰੂ ਕਰਦੇ ਹਾਂ ਮਿਹਰਬਾਨੀ ਜੀ ਬਾਬਾਈ ਜਨਾਉਂ ਦੀ ਤਾੜੀ ਮਾਰ ਦਿੱਤੀ ਹੈ ਮੈਂ ਬਹੁਤ ਧੰਨਵਾਦੀ ਹਾਂ ਤੇ ਹੁਣ ਮੇਰਾ ਖਿਆਲ ਹੈ ਆਪਾਂ ਫਿਰ ਆਜੇ ਦੇਖੀ ਤੋਂ ਅੱਗੇ ਵੱਲ ਨੂੰ ਹੈ میں شاہ بھی میرے کوئی بہت رینیا نے خیر میں کچھ رہ کروں گا بے جانتا جاگا نمی ایٹ مگا دوستہ کے بھی رہے ہمارے کری آٹا جنگیلہ جی کے پاس بہت سی فرمائشیں ہیں اور

چمکیلا وہ چمکیلا ہے اور میں ایک بات یہ بتا دوں آپ دیکھ رہے ہیں آپ کے سامنے برابر ہمارے پروگرام کی اور آپ سب کی فوٹو کھینچ رہی ہے یعنی فلم بن رہی ہے اور یہ فلم بھی بہت جلدی ریلیز ہوگی افضل ویڈیو سینٹر سے جہاں افضل ویڈیو ریکارڈنگ کسی نے کہا ہے پاروز بن کے جس کی حفاظت ہوا کرے وہ فلم کیوں نہ چلے گی جس کی ریکارڈنگ افضل ویڈیو کرے تو جی ہاں آپ کے سامنے ان خوبصورت الفاظوں کے ساتھ سنکیدہ عمر جوت اور ان کے حسین فضکار سبیت بیٹ پر آگیت میں توڑی شیبج حاضر کر لگے تو آج بھی رات ਜਾਣੀ ਪਹਿਰੀਨ ਦੇ ਵਿੱਚ ਮੇਰੀ ਆਖਰੀ ਰਾਤ ਵਹਿਗਰੂ ਕਰੇ ਵੀ ਆਪਾਂ ਹਰ ਵੇਲੇ ਹਰ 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 ਸਾਲ ਜਾਂ ਹਰ 6 ਮਹੀਨੇ ਬਾਅਦ ਮਤ ਤੁਹਾਡੀ ਜੀਵਾਂ ਜਹਾਜ਼ਰ ਹੋਮ ਤੇ ਕੱਲੋਂ ਦੁਬਈ ਚਲੇ ਜਾਣਾ ਤੁਹਾਡੇ ਪਿਆਰ ਤੋਂ ਵਿਛੜ ਜਾਣਾ ਜਿਉਂ ਜਿਉਂ ਰੂਹਾਂ ਦੇ ਜਣੀ ਮੇਲੇ ਤਾਂ ਹੁੰਦੀ ਰਹਿੰਦੇ ਨੇ ਵੀਰੇ ਤਾਂ ਬਿਲਕੁਲ ਨਵਾਂ ਕੀਤਾ ਤੁਹਾਡੀ ਜੀਵਾਂ ਜਹਾਜ਼ਰ ਕਰ ਲੱਗਿਆ ਡੱਟ ਖੋਰ ਮਿੱਤਰਾ ਮੈਂ ਸ਼ਰਾਬ ਬਣ ਗਈ ਜਣੀ ਸਭ ਤੋਂ ਪਹਿਲੀ ਔਰਾਂ ਨੇ ਫਰਮਾਇਸ਼ ਕੀਤੀ ਨਾ ਹੋਰ ਕਿ ਬਿੰਦੀ ਕਰਦਾ ਵੀਰੇ ਐ ਫ੍ਰੇਨਰ ਸੋਡੋ 10-15 ਕਿ ਮੁੰਡੇ ਸੀਗੇ ਐ ਮੇਰੇ ਤਾਂ ਖਿਆਲ ਨੂੰ ਦੋ ਜੰਦਾ ਬੈਠੇ ਨੇ ਥੋੜੇ ਜਣੇ ਕੀ ਕੈ ਨਾ ਕਰੀ ਤੇ ਕਿਰਨ ਨੂੰ ਕਰ ਤੈਨੂੰ ਦੇ ਕਿ ਕੈ ਨਾ ਕਰੀ ਪਤ ਪੰਨੋ ਬੰਦੀ ਬੰਦੀ ਆਨ ਜਾਵਿ ਡਾਂਗੇ ਦੀ ਜਾਵਿ ਡਾਂਗੇ ਦੀ ਜਾਮਿ ਡਾਂਗੇ ਦੀ ਹਜਾ ਤੱਕ ਦੇ ਆਪੇ ਰੂਨੀ ਸੀ ਲਾਂਗਣੀ ਲਾਂਗਣੀ ਸੀ ਲਾਂਗਣੀ ਸੀ ਢਾਲ ਰਾਈ ਸੀ ਟੱਟਾ ਬੋਕੇ ਕੱਢਿਆ ਓਹ ਅੱਖ ਦੀ ਨੀ ਮਾਰਦਾ ਤੋ ਹੋਈ ਨਾ ਸਹਾਰ ਅੱਖ ਦੀ ਨੀ ਮਾਰਦਾ ਤੋ ਹੋਈ ਨਾ ਸਹਾਰ ਅੱਖ ਦੀ ਨੀ ਮਾਰਦਾ ਤੋ ਹੋਈ ਨਾ ਸਹਾਰ ਤੋਂ ਮਨੇ ਤੇ ਪਾਰੀ ਜਿਨਾ ਬਿਨੰਗੇ ਜਾਵੇਂ ਲੰਗੀ ਤੇ ਨਾਲ ਲੱਗੀ ਤੇ ਫੈਲਾ ਲੰਗੀ ਤੇ ਦਾ ਲੇ ਰੰਗੀ ਤੇ قال جا کے او بيني حال دار پکا مارے گام لي نو پکا بيني حال دار پکا مارے گام لي نو پکا حال مو جگري راتي هاري رنگ دي هاري رنگ دي هاري رنگ دي ني جت پختدا پختدا بيرو ني پيل لال رنگ دي پختدا بيرو ني پيل لال رنگ دي پختدا بيرو ني پيل لال رنگ دي قالي